ਸਤਿਕਾਰਯੋਗ ਬਾਬਾ ਸੰਤਾ ਸਿੰਘ ਜੀ ਰਾਗੀ ਬਾਗ ਵਾਲੇ, ਜਿਨ੍ਹਾਂ ਦਾ ਜਨਮ 1925 ਨੂੰ ਪਾਕਿਸਤਾਨ ਦੇ ਜ਼ਿਲ੍ਹਾ ਸਰਗੋਧਾ ਵਿਖੇ ਮਾਤਾ ਧਰਮ ਕੌਰ ਤੇ ਪਿਤਾ ਹਰੀ ਸਿੰਘ ਦੇ ਗ੍ਰਹਿ ਵਿਖੇ ਹੋਇਆ। ਆਪ ਜੀ ਪੰਜ ਭਰਾ ਤੇ ਦੋ ਭੈਣਾਂ ਸਨ। ਆਪ ਦਾ ਸਮੁੱਚਾ ਪਰਿਵਾਰ ਸੰਤ ਸੇਵੀ ਸੀ ਤੇ ਆਪ ਦੇ ਘਰ ਸੰਤ ਹਰੀ ਸਿੰਘ ਕੁਹਾਰਪੁਰੀਏ, ਸੰਤ ਤਾਰਾ ਸਿੰਘ ਬਲਾਚੌਰ, ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਆਦਿਕ ਮਹਾਂਪੁਰਸ਼ਾਂ ਦਾ ਆਉਣਾ ਜਾਣਾ ਸੀ। ਆਪ ਜੀ ਬਰਕਤ ਆਤਮਾ ਸੰਤ ਮੋਹਨ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਛੋਟੇ ਭਰਾਤਾ ਸਨ। ਆਪ ਜੀ ਉਹਨਾਂ ਤੋਂ ਤਕਰੀਬਨ 5 ਸਾਲ ਛੋਟੇ ਸਨ। 1947 ਦੀ ਵੰਡ ਤੋਂ ਬਾਅਦ ਆਪ ਪਰਿਵਾਰ ਸਮੇਤ ਸਿੰਬਲੀ ਨੇੜੇ ਬਲਾਚੌਰ ਵਿਖੇ ਆ ਗਏ। ਇੱਕ ਦਿਨ ਘਰੋਂ ਸਰ੍ਹੋਂ ਦਾ ਤੇਲ ਕਢਾਉਣ ਗੜ੍ਹ ਸ਼ੰਕਰ ਗਏ। ਪਤਾ ਲੱਗਾ ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲੇ ਗੜ੍ਹ ਸ਼ੰਕਰ ਆਏ ਹਨ। ਕੁਝ ਸਾਥੀਆਂ ਨਾਲ ਸੰਤ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਗਏ। ਸੰਤ ਬਾਬਾ ਜਵਾਲਾ ਸਿੰਘ ਜੀ ਨੇ ਨਾਮ ਲੈ ਕੇ ਕਿਹਾ, ਸੰਤਾ ਸਿੰਘ, ਅਨੰਦਪੁਰ ਸਾਹਿਬ ਕਮਾਦ ਪੀੜਨ ਵਾਲਾ ਏ, ਚੱਲ ਕਮਾਦ ਪੀੜਨ ਚੱਲੀਏ। ਮਹਾਂਪੁਰਸ਼ਾਂ ਵੱਲੋਂ ਬਿਨਾਂ ਜਾਣ ਪਹਿਚਾਨ ਦੇ ਨਾਮ ਲੈ ਕੇ ਬੁਲਾਉਣ ਤੇ ਬਾਬਾ ਸੰਤਾ ਸਿੰਘ ਜੀ ਨੇ ਸਤ ਬਚਨ ਕਹਿ ਦਿੱਤਾ। ਸੰਤ ਬਾਬਾ ਜਵਾਲਾ ਸਿੰਘ ਜੀ ਨਾਲ ਆਪ ਰਾਗੀ ਬਾਗ ਵਿਖੇ ਆ ਗਏ। ਮਹਾਂਪੁਰਸ਼ਾਂ ਨੇ ਹੁਕਮ ਕੀਤਾ, ਸੰਤਾ ਸਿੰਘ ਜੀ, ਤੁਹਾਡੀ ਜਗ੍ਹਾ ਇਹ ਹੈ। ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਕਹਿਣ ਤਾਂ ਕਛਹਿਰਾ ਪਰਨਾ ਚੁੱਕਣਾ ਹੈ, ਕਦੇ ਮੇਰ ਨਹੀਂ ਕਰਨੀ, ਜੇ ਨਾ ਕਹਿਣ ਤੇ ਕਿਤੇ ਨਹੀਂ ਜਾਣਾ। ਸੰਤ ਬਾਬਾ ਜਵਾਲਾ ਸਿੰਘ ਜੀ ਦੇ ਹੁਕਮ ਅਨੁਸਾਰ ਆਪ ਨੇ ਜਥੇਦਾਰ ਸੰਤ ਬਾਬਾ ਜਨਕ ਸਿੰਘ ਜੀ, ਬਾਬਾ ਬਤਨ ਸਿੰਘ ਡੁਮੇਲੀ, ਸੰਤ ਪ੍ਰੇਮ ਸਿੰਘ ਮੋਇਆਂ ਦੀ ਮੰਡੀ, ਬਾਬਾ ਲਾਭ ਸਿੰਘ ਜੀ ਰੋਪੜ, ਬਾਬਾ ਅਮਰ ਸਿੰਘ ਜੀ ਮਹੀਆਂਵਾਲਾ ਨਾਲ ਰਾਗੀ ਬਾਗ, ਜਿੱਥੇ ਅੱਜ ਭਾਈ ਨੰਦ ਲਾਲ ਸਕੂਲ ਹੈ, ਇਹ ਸਾਰੀ ਥਾਂ ਨੂੰ ਬਾਬਾ ਜੀ ਨੇ ਆਬਾਦ ਕੀਤਾ। ਜ਼ਮੀਨ ਦਾ ਠੇਕਾ ਤਖਤ ਸਾਹਿਬ ਤੇ ਦੇ ਕੇ ਜ਼ਮੀਨ ਵਿੱਚ ਖੇਤੀ ਕਰਨੀ, ਜੋ ਵੀ ਅਨਾਜ ਸਬਜ਼ੀਆਂ ਹੁੰਦੀਆਂ ਉਹਨਾਂ ਦਾ ਲੋਹ ਲੰਗਰ ਤਿਆਰ ਕਰ ਕਿਲ੍ਹਾ ਆਨੰਦਗੜ੍ਹ ਸਾਹਿਬ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਲੈ ਕੇ ਜਾਣਾ। ਬਾਬਾ ਜਵਾਲਾ ਸਿੰਘ ਜੀ ਦੇ ਸੱਚਖੰਡ ਜਾਣ ਉਪਰੰਤ ਬਾਬਾ ਸੰਤਾ ਸਿੰਘ ਜੀ ਨੇ ਖੇਤੀ ਦਾ ਸਾਰਾ ਖਰਚਾ ਸੰਤ ਬਾਬਾ ਸ਼ਾਦੀ ਸਿੰਘ ਜੀ, ਸੰਤ ਹਰੀ ਸਿੰਘ ਜੀ ਹੈੱਡ ਦਰਬਾਰ ਰੋਪੜ ਵਾਲੇ ਭੇਜਦੇ ਰਹੇ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਕੂਲ ਬਣਾਉਣਾ ਸ਼ੁਰੂ ਕੀਤਾ ਤਾਂ ਇਹ ਸਾਰੀ ਜ਼ਮੀਨ ਦੀ ਗਿਰਦਾਵਰੀ ਡੇਰਾ ਸੰਤਗੜ੍ਹ ਹਰਖੋਵਾਲ ਦੇ ਨਾਮ ਪਿਛਲੇ 30 ਸਾਲ ਤੋਂ ਚੱਲੀ ਆ ਰਹੀ ਸੀ। ਮੈਨੇਜਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਜੇ ਇਹ ਗਿਰਦਾਵਰੀ ਤਖਤ ਸਾਹਿਬ ਦੇ ਨਾਮ ਹੋ ਜਾਵੇ ਤਾਂ ਇੱਥੇ ਸਕੂਲ ਬਣ ਸਕਦਾ ਏ।
ਬਾਬਾ ਸੰਤਾ ਸਿੰਘ ਜੀ ਨੇ ਬਾਬਾ ਸ਼ਾਦੀ ਸਿੰਘ ਜੀ ਰੋਪੜ ਅਤੇ ਬਾਬਾ ਜਨਕ ਸਿੰਘ ਜੀ ਹਰਖੋਵਾਲ ਵਾਲਿਆਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਬੁਲਾ ਕੇ ਆਪਸੀ ਸਲਾਹ ਦੇ ਨਾਲ ਸੰਤ ਬਾਬਾ ਜਵਾਲਾ ਸਿੰਘ ਜੀ ਦਾ ਹੁਕਮ ਦੱਸਿਆ ਕਿ ਕਦੇ ਵੀ ਮੇਰ ਨਹੀਂ ਕਰਨੀ, ਇਸ ਲਈ ਇਹ ਜ਼ਮੀਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਾਮ ਹੋ ਜਾਵੇ। ਪਟਵਾਰੀ ਕੋਲ ਦਸਤਖਤ ਕਰ ਦਿੱਤੇ, ਜਿਸ ਨਾਲ ਇਹ ਜ਼ਮੀਨ ਤਖਤ ਸਾਹਿਬ ਦੇ ਨਾਮ ਚੜ੍ਹ ਗਈ। ਬਾਬਾ ਸੰਤਾ ਸਿੰਘ ਜੀ ਨੇ ਸੰਤ ਬਾਬਾ ਜਵਾਲਾ ਸਿੰਘ ਦੇ ਬਚਨਾਂ ਨੂੰ ਅੰਤਲੇ ਸੁਆਸਾਂ ਤੱਕ ਨਿਭਾਇਆ ਤੇ ਪੂਰਨ ਤਿਆਗ ਤੇ ਬੈਰਾਗ ਵਿੱਚ ਰਹਿੰਦਿਆਂ ਇਸ ਛੰਨ ਵਿੱਚ, ਜੋ ਅੱਜ ਵੀ ਭਾਈ ਨੰਦ ਲਾਲ ਸਕੂਲ ਵਿਖੇ ਮੌਜੂਦ ਹੈ, ਸਾਰੀ ਜ਼ਿੰਦਗੀ ਬਤੀਤ ਕੀਤੀ। ਇਸ ਤਰ੍ਹਾਂ ਵਿਰਕਤ ਅਵਸਥਾ ਵਿੱਚ ਰਹਿੰਦਿਆਂ ਆਪ ਜੀ 24 ਨਵੰਬਰ 2018 ਨੂੰ ਗੁਰੂ ਚਰਨਾਂ ਦੇ ਵਿੱਚ ਜਾ ਨਿਵਾਜੇ।